ਠੰਡ ਬੜੀ ਆ, ਦਸੰਬਰ ਦਾ ਮਹੀਨਾ ਠੰਡ ਵਾਲਾ। ਸਤਿ ਸ਼੍ਰੀ ਅਕਾਲ ਜੀ, ਸਲਾਮ ਵਾਲੇਕੁਮ, ਨਮਸਕਾਰ। ਇੱਕ gurbani ਦੀ ਆਇਤ ਆ ਬਹੁਤ ਹੀ ਪਿਆਰੀ। ਬਾਣੀ ਕੀ ਕਹਿ ਰਹੀ ਹੈ ਕਿ ਵੇਲਾ ਵਕਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਮੈਨੂੰ ਉਹ ਸਾਰੇ ਵੇਲੇ ਸੋਹਣੇ ਲੱਗਦੇ ਹਨ, ਉਹ ਸਾਰੇ ਵਕਤ ਸੋਹਣੇ ਲੱਗਦੇ ਹਨ, ਜਦੋਂ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਮੇਰੇ ਮਨ ਵਿੱਚ ਪਿਆਰਾ ਲੱਗਦਾ ਹੈ। ਵਾਓ, ਕਿੰਨੀ ਸੋਹਣੀ ਆਇਤ ਆ। ਮਤਲਬ ਕਿ ਉਹ ਟਾਈਮ ਉਹ ਟਾਈਮ ਮੈਨੂੰ ਬਹੁਤ ਸੋਹਣੇ ਲੱਗਦੇ ਹਨ ਜਦੋਂ ਉਹ ਰੱਬ ਮੇਰੇ ਮਨ ਵਿੱਚ ਪਿਆਰਾ ਲੱਗਦਾ ਹੈ। ਇਹ ਤੋਂ ਮਤਲਬ ਮੈਂ ਆਪਣੀ ਗੱਲ ਕਰਦਾ ਹਾਂ ਕਿ ਉਹ time, this is beautiful time, beautiful moment, ਉਹ ਪਲ ਬੜੇ ਹੀ ਪਿਆਰੇ ਹੁੰਦੇ ਆ ਜਦੋਂ ਉਹ ਰੱਬ ਦੀਆਂ ਮੈਂ ਗੱਲਾਂ ਕਰ ਰਿਹਾ ਹੁੰਦਾ ਹਾਂ, ਤੁਹਾਡੇ ਨਾਲ ਗੱਲਾਂ ਕਰ ਰਿਹਾ ਹੁੰਦਾ ਹਾਂ, ਉਹ ਰੱਬ ਦੇ ਬਾਰੇ ਤੁਹਾਨੂੰ ਮੈਂ ਦੱਸ ਰਿਹਾ ਹੁੰਦਾ ਹਾਂ ਅਤੇ ਮੈਂ ਵੀਡੀਓ ਬਣਾ ਰਿਹਾ ਹੁੰਦਾ ਹਾਂ। ਉਹ ਪਲ ਮੈਨੂੰ ਬੜੇ ਹੀ ਸੋਹਣੇ ਲੱਗਦੇ ਆ ਜਦੋਂ ਇਹ ਰੱਬ ਮੇਰੇ ਮਨ ਵਿੱਚ ਪਿਆਰਾ ਲੱਗਦਾ ਆ। ਠੀਕ ਆ, ਉਹ ਪਲ ਬੜੇ ਹੀ ਕੀਮਤੀ ਹੁੰਦੇ ਆ, ਉਹ ਟਾਈਮ ਬੜਾ ਹੀ ਕੀਮਤੀ ਹੁੰਦਾ ਆ ਜਦੋਂ ਮੈਂ ਉਸ ਰੱਬ ਦੀਆਂ ਗੱਲਾਂ ਕਰ ਰਿਹਾ ਹੁੰਦਾ ਆ। ਉਹ ਟਾਈਮ ਵਾਪਿਸ ਨਹੀਂ ਆਉਣਾ ਮੁੜ ਕੇ, ਹੈ ਨਾ। ਜਿਹੜਾ ਟਾਈਮ ਇੱਕ ਵਾਰ ਲੰਘ ਜਾਂਦਾ ਆ ਉਹ ਵਾਪਿਸ ਨਹੀਂ ਆਉਂਦਾ। ਅਤੇ ਉਹ ਟਾਈਮ ਬਹੁਤ ਹੀ ਕੀਮਤੀ ਆ ਜਦੋਂ ਸਾਡੇ ਮੂੰਹੋਂ ਸਾਡੇ ਮਾਲਿਕ ਦੀਆਂ, ਰੱਬ ਦੀਆਂ ਗੱਲਾਂ ਨਿਕਲ ਰਹੀਆਂ ਹੁੰਦੀਆਂ ਆ। ਸਹੀ ਗੱਲ ਆ। ਅਤੇ ਸਤਿਗੁਰੂ ਦੀਆਂ ਗੱਲਾਂ ਕਰ ਰਹੇ ਹੁੰਦੇ ਆਪਾਂ, ਉਹ ਟਾਈਮ ਬੜਾ ਹੀ ਕੀਮਤੀ ਹੁੰਦਾ ਆ। ਅਤੇ ਹੋਰ ਅੱਲਾ ਜਿਹੜਾ ਆ ਉਹ ਆਪ ਹੀ ਉਹ ਗੱਲਾਂ ਕਰਵਾ ਰਿਹਾ ਹੁੰਦਾ ਆ, ਅਸੀਂ ਖੁਦ ਨਹੀਂ ਕਰਦੇ ਕੁਝ ਵੀ, ਉਹ ਆਪ ਹੀ ਉਹ ਗੱਲਾਂ ਆਪਣੀਆਂ ਕਰਵਾ ਰਿਹਾ ਹੁੰਦਾ ਆ ਇਨਸਾਨ ਦੇ ਕੋਲੋਂ। ਆਪ ਹੀ ਆਪੇ ਕਰੇ ਆਪ ਕਰਾਵੇ, ਗੱਲ ਪੁਤਲੇ ਸਿਰ ਪੈਂਦੀ ਏ, ਜਿਵੇਂ ਰੰਗ ਰਚਿਆ ਵਿੱਚ ਮਹਿੰਦੀ, ਉਵੇਂ ਨਫਸਾਂ ਦੇ ਵਿੱਚ ਰਹਿੰਦੀ। ਆਪੇ ਕਰਦਾ ਆ ਤੇ ਆਪ ਹੀ ਕਰਾਉਂਦਾ ਆ, ਗੱਲ ਸਾਡੇ ਸਿਰ ਪੈ ਜਾਂਦੀ ਆ, ਹੈ ਨਾ। ਨਾਮ ਸਾਡਾ ਲੱਗ ਜਾਂਦਾ ਆ, ਕਰਦਾ ਉਹ ਆਪ ਆ, ਨਾਮ ਸਾਡਾ ਗਰੀਬਾਂ ਦਾ ਲਾ ਦਿੰਦਾ ਆ, ਹੈ ਨਾ। ਕਿੰਨਾ ਚਲਾਕ ਆ ਉਹ। ਸਤਿਗੁਰੂ ਜੀ ਕਹਿੰਦੇ ਵੀ ਅੱਲਾ ਬੜਾ ਚਲਾਕ ਆ, ਉਹਦੇ ਅੱਗੇ ਕੋਈ ਚਲਾਕੀ ਨਾ ਕਰਿਓ।
ਉਹਦੇ ਅੱਗੇ ਚਲਾਕੀ ਕਰਾਂਗੇ ਤੇ ਆਪਣੇ ਆਪ ਨੂੰ ਹੀ ਬੇਵਕੂਫ ਬਣਾਵਾਂਗੇ, ਕਿਉਂਕਿ ਉਹ ਅੱਲਾ ਜਿਹੜਾ ਆ, ਰੱਬ ਆ, ਉਹ ਉਹ ਵੀ ਗੱਲ ਸਮਝ ਲੈਂਦਾ ਆ ਜਿਹੜੀ ਅਸੀਂ ਬੋਲਦੇ ਨਹੀਂ ਆ, ਜਿਹੜੀ ਅਸੀਂ ਬੋਲਦੇ ਨਹੀਂ ਆ, ਸੋਚਦੇ ਆ, ਉਹ ਉਹ ਵੀ ਗੱਲ ਸੁਣ ਲੈਂਦਾ ਆ, ਉਹ ਵੀ ਜਾਣ ਲੈਂਦਾ ਆ। ਤੇ ਉਹਦੇ ਅੱਗੇ ਸਾਡੀ ਕੋਈ ਚਲਾਕੀ ਨਹੀਂ ਚੱਲ ਸਕਦੀ। ਅਸੀਂ ਕਵਾਂਗੇ ਨਾ ਆਪਾਂ ਬੋਲ ਕੁਝ ਹੋਰ ਦੇਵਾਂਗੇ ਤੇ ਮਨ ਅੰਦਰ ਕੁਝ ਹੋਰ ਸੋਚ ਲਾਂਗੇ, ਉਹਨੇ ਉਹ ਵੀ ਵੇਖ ਲੈਣਾ ਜੋ ਸਾਡੇ ਮਨ ਵਿੱਚ ਖਿਆਲ ਆਇਆ ਹੋਣਾ। ਉਹਦੇ ਅੱਗੇ ਕੋਈ ਚਲਾਕੀ ਨਹੀਂ ਚੱਲ ਸਕਦੀ। ਠੀਕ ਆ? ਇਨਸਾਨ ਨੂੰ, ਕਿਸੇ ਇਨਸਾਨ ਨੂੰ ਆਪਾਂ ਬੇਵਕੂਫ ਬਣਾ ਸਕਦੇ ਹਾਂ, ਮੇਰੇ ਵਰਗੇ ਨੂੰ ਬਹੁਤ ਜਲਦੀ ਬੇਵਕੂਫ ਬਣਾਇਆ ਜਾ ਸਕਦਾ ਆ, ਭੋਲੇ ਭਾਲੇ ਨੂੰ, ਪਰ ਅੱਲਾ ਜਿਹੜਾ ਉਹ ਬੜਾ ਚਲਾਕ ਆ। ਉਹ ਚਲਾਕਾਂ ਨਾਲ ਚਲਾਕ ਆ ਤੇ ਭੋਲਿਆਂ ਨਾਲ, ਚੰਗਿਆਂ ਨਾਲ ਚੰਗਾ ਆ, ਬੜਾ ਪਿਆਰਾ ਵੀ ਆ ਉਹ। ਤੇ ਜਿਹੜਾ ਆ ਉਹ ਬੜਾ ਹੀ ਵਧੀਆ ਹੁੰਦਾ ਆ ਜਦੋਂ ਉਹ ਰੱਬ ਸਾਡੇ ਮਨ ਵਿੱਚ ਪਿਆਰਾ ਲੱਗਦਾ ਆ। ਹੁਣ ਉਹ ਰੱਬ ਮੇਰੇ ਮਨ ਵਿੱਚ ਪਿਆਰਾ ਲੱਗ ਰਿਹਾ ਆ, ਕਿਉਂ? ਤਾਂਹੀਓ ਤੇ ਮੈਂ ਉਹਦੀਆਂ ਗੱਲਾਂ ਕਰ ਰਿਹਾ ਆ। ਉਹ ਪਿਆਰਾ ਲੱਗ ਰਿਹਾ ਆ, ਮੈਂ ਤਾਂਹੀਓ ਉਹਦੀਆਂ ਗੱਲਾਂ ਕਰਦਾ ਪਿਆ ਆ। ਠੀਕ ਆ? ਤੇ ਕਿਸੇ ਕਿਸੇ ਦੇ ਮਨ 'ਚ ਹੀ ਉਹ ਪਿਆਰਾ ਲੱਗਦਾ ਆ, ਹਰ ਕਿਸੇ ਦੇ ਮਨ 'ਚ ਤੇ ਨਹੀਂ ਲੱਗਦਾ, ਹੈ ਨਾ? ਤੇ ਸ਼ਾਇਦ ਜਿਹੜੇ ਤੁਸੀਂ ਮੇਰੀਆਂ ਗੱਲਾਂ ਸੁਣਨ ਵਾਲੇ ਹੋ ਤੇ ਸ਼ਾਇਦ ਤੁਹਾਡੇ ਮਨ 'ਚ ਵੀ ਪਿਆਰਾ ਲੱਗਣ ਡਿਆ ਹੋਵੇ, ਹੈ ਨਾ? ਤੇ ਤੁਹਾਨੂੰ ਵੀ ਉਹ 'ਤੇ ਤੇ ਮੋਹ ਆਉਣ ਡਿਆ ਹੋਵੇ ਰੱਬ 'ਤੇ, ਹੈ ਨਾ? ਤੇ ਇੱਦਾਂ ਹੀ ਗੱਲ ਆ। ਉਹ ਵਕਤ ਜਿਹੜਾ ਉਹ ਵਾਪਿਸ ਨਹੀਂ ਆਉਂਦਾ ਮੁੜ ਕੇ। ਜਿੱਦਾਂ ਹੁਣ ਆਹ ਸਿਆਲ ਜਿਹੜਾ ਸਾਲ ਲੰਘ ਜਾਂਦਾ ਆ, ਇੱਕ ਦਿਨ ਹੀ ਲੰਘ ਜਾਂਦਾ ਆ, ਉਹ ਵਾਪਿਸ ਨਹੀਂ ਆਉਣਾ ਹੈ ਨਾ ਮੁੜ ਕੇ। ਲੰਘ ਗਿਆ ਜਿਹੜਾ ਟਾਈਮ, ਫਿਰ ਬੈਕ ਨਹੀਂ ਆ ਸਕਦਾ ਕੋਈ, ਰਿਵਰਸ ਨਹੀਂ ਕਰ ਸਕਦੇ ਉਹਨੂੰ ਆਪਾਂ। ਜਿਹੜਾ ਟਾਈਮ ਲੰਘ ਗਿਆ, ਵੇਲਾ ਗਿਆ ਨਾ ਆਵੇ ਹੱਥੀ। ਤੇ ਇਸ ਕਰਕੇ ਪ੍ਰਭੂ ਦੀ ਸਿਫਤ ਸਲਾਹ, ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜਿਹੜਾ ਟਾਈਮ ਲੰਘ ਜਾਵੇ ਉਹੀ ਵਧੀਆ ਆ, ਹੈ ਨਾ? ਜਿਹੜਾ ਟਾਈਮ ਰੱਬ ਦੀ ਸਿਫਤ ਸਲਾਹ ਵਿੱਚ ਲੰਘ ਜਾਵੇ ਉਹੀ ਵਧੀਆ ਆ। ਸਤਿਗੁਰੂ ਦੀਆਂ ਗੱਲਾਂ ਕਰਦੇ, ਸਤਿਗੁਰੂ ਦੇ ਉਪਦੇਸ਼ 'ਤੇ ਚੱਲਦਿਆਂ ਜਿਹੜਾ ਟਾਈਮ ਲੰਘ ਜਾਵੇ ਉਹੀ ਵਧੀਆ ਆ। ਬਾਕੀ ਟਾਈਮ ਤਾਂ ਬੇਕਾਰ ਆ, ਫਾਲਤੂ ਬੜਾ ਬੋਲਦੇ ਆ ਆਪਾਂ, ਰੱਬ ਦੇ ਲਈ ਮੂੰਹ ਘੱਟ ਖੋਲ੍ਹਦੇ ਹਾਂ ਅਤੇ ਦੁਨੀਆਂਦਾਰੀ ਲਈ ਸਾਡਾ ਮੂੰਹ ਜ਼ਿਆਦਾ ਖੁੱਲ੍ਹਦਾ ਆ। ਹਾਂ, ਇੱਦਾਂ ਹੈ ਨਾ, ਇੱਦਾਂ ਨਹੀਂ, ਮਤਲਬ ਗੱਲਾਂ ਕਰਦੇ ਹਾਂ ਜ਼ਿਆਦਾ ਅਸੀਂ, ਗੱਲਾਂ ਦੁਨੀਆਂਦਾਰੀ ਦੀਆਂ ਜ਼ਿਆਦਾ। ਰੱਬ ਨੂੰ ਪਿਆਰ ਕਰਨਾ ਸਿੱਖੋ, ਪਿਆਰ ਕਰਨ ਦਾ ਤਰੀਕਾ ਵੀ ਸਿੱਖੋ। ਪਿਆਰ ਕਰਨ ਦਾ ਤਰੀਕਾ ਸਤਿਗੁਰੂ ਜੀ ਦੱਸਦੇ ਆ ALRA ਟੀਵੀ ਚੈਨਲ 'ਤੇ, ਤੇ ਇੱਥੇ ਜਾਓ, ਵਿਜ਼ਿਟ ਕਰੋ ਚੈਨਲ ਨੂੰ, ਵੇਖੋ ਤੇ ਗਿਆਨ ਦਾ ਭੰਡਾਰ ਇੱਥੇ ਭਰਿਆ ਪਿਆ ਆ, ਉਹ ਦੇਖੋ ਚੈਨਲ 'ਤੇ। ਓਕੇ? ਤੇ ਵਾਧੂ ਨੈੱਟ ਜਿਹੜਾ ਚਲਾਉਂਦੇ ਆ ਫਾਲਤੂ, ਉਹ ਨਾ ਦੇਖੋ।
ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ। ਅੱਜ ਕੱਲ੍ਹ ਜ਼ਿਆਦਾਤਰ ਅਸੀਂ ਆਪਣੇ ਫੋਨਾਂ ਦੀ ਹੀ ਸੰਗਤ ਕਰਦੇ ਹਾਂ। ਇੱਦਾਂ ਹੁੰਦਾ ਹੈ ਨਾ, ਫੋਨਾਂ 'ਚ ਜੋ ਅਸੀਂ ਵੇਖਦੇ ਹੁੰਦੇ ਹਾਂ ਉੱਦਾਂ ਦੇ ਬਣੀ ਜਾਂਦੇ, ਉਹੀ ਸਾਨੂੰ ਸਾਡੇ ਮਨ 'ਚ ਸੋਚ ਆਉਂਦੀ ਆ, ਉੱਦਾਂ ਦੇ ਹੀ ਹੁੰਦੇ ਜਾਂਦੇ ਹਾਂ। ਅਤੇ ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ, ਜੋ ਫੋਨਾਂ 'ਚ ਸੰਗਤ ਕਰਨ ਡੇ ਹਾਂ ਉਹੀ ਰੰਗਤ ਚੜ੍ਹੀ ਜਾਣੀ ਹੈ। ਉਹ ruhaniat ਦਾ ਗਿਆਨ ਲਓ, ਰੱਬ ਬਾਰੇ ਸੁਣੋ, ਸੋਚੋ, ਰੱਬ ਬਾਰੇ ਸਮਝੋ ਗੱਲਾਂ ਦੇ ਵਿੱਚੋਂ, ਠੀਕ ਆ ਨਾ। ਅਤੇ ਹੋਰ ਬਸ ਠੀਕ ਆ। ਅਤੇ ਤੁਸੀਂ ਵੀ ਮੇਰੇ ਵਾਂਗੂ ਰੱਬ ਦੀਆਂ ਗੱਲਾਂ ਕਰੋ, ਆਪਣੇ ਮਨ 'ਚ ਪ੍ਰਭੂ ਨੂੰ ਪਿਆਰਾ ਲੱਗੋ। ਅਤੇ ਅਗਰ ਨਹੀਂ ਹੁੰਦਾ ਤਾਂ ਰੱਬ ਗਾੜੀ ਅਰਦਾਸ ਕਰੋ, ਇਹ ਰੱਬ ਤੂੰ ਸਾਡੇ ਮਨ ਵਿੱਚ ਵੀ ਪਿਆਰਾ ਲੱਗ, ਠੀਕ ਆ। ਇਹ ਗੱਲਾਂ ਸੱਚੀਆਂ ਆ, ਇਹ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ, ਸਮਝ ਆਈ? ਸਮਝ ਲਓ, ਹੁਣੇ ਸਮਝ ਲਓ, ਬਾਅਦ 'ਚ ਵੇਲਾ ਗਿਆ ਜਿਹੜਾ ਉਹ ਹੱਥੀਂ ਨਹੀਂ ਆਉਣਾ। ਚਲੋ ਠੀਕ ਆ ਫਿਰ, ਬਾਏ।